ਦਰਸ਼।
ਨਸ਼ਾ ਹੁੰਦਾ ਆਪਣੀ ਜਵਾਨੀ ਦਾ, ਆਪਣੇ ਧਨ ਦੌਲਤ ਦਾ, ਆਪਣੀ ਮਾਇਆ ਦਾ, ਆਪਣੇ ਆਪ ਨੂੰ ਕਿਸੇ ਉੱਚੇ ਕੁਲ ਵਿੱਚ ਪੈਦਾ ਹੋ ਜਾਣਾ, ਉੱਚੇ ਘਰਾਣੇ ਵਿੱਚ ਪੈ ਜਾਣਾ, ਜੰਮ ਲੈ ਲੈਣਾ, ਇਹ ਵੀ ਨਸ਼ੇ ਨੇ ਭਾਈ। ਇਹ ਨਸ਼ੇ ਜਿੱਥੇ ਤੇਰੇ ਭਾਵੇਂ ਸਰੀਰ ਨੂੰ ਵਿਗਾੜਦੇ ਹੋਣ, ਪਰ ਵੱਧ ਅਸਰ ਇਹਦਾ ਆਤਮਾ ਤੇ ਪੈਂਦਾ। ਜੋ ਤੁਸੀਂ ਮੁਖ ਤੋਂ ਖਾਧਾ ਨਾ, ਜਿਹਦਾ ਸੰਬੰਧ ਕੇਵਲ ਤੋਂ ਕੇਵਲ ਸਰੀਰ ਦੇ ਨਾਲ ਹੈ, ਉਹ ਤਾਂ ਭਾਈ ਨਿੱਤ ਪ੍ਰਤੀ ਤੁਹਾਡੀ ਗੰਦਗੀ ਸਰੀਰ ਚੋਂ ਬਾਹਰ ਨਿਕਲ ਜਾਂਦੀ ਹੈ। ਪਰ ਜਿਹੜਾ ਆਤਮਿਕ ਤੌਰ ਤੇ ਨਸ਼ਾ ਕਰ ਲਿਆ ਨਾ ਧਨ ਦੌਲਤ ਦਾ, ਜਿਸ ਬਾਬਤ ਭਗਤ ਕਬੀਰ ਜੀ ਫਰਮਾਨ ਕਰਦੇ ਹਨ, ਬੰਦਿਆ ਮਤ ਨਾ ਤੂੰ ਮਾਣ ਨਾ ਕਰ, ਕਬੀਰ ਗਰਬ ਨਾ ਕੀਜੀਏ ਉੱਚਾ ਦੇਖ ਨਿਵਾਸ। ਕਹਿੰਦੇ ਆਪਣੇ ਆਪ ਨੂੰ ਕਦੇ ਗਰਬ ਨਾ ਕੀਜੀਏ ਕਿ ਮੈਂ ਬਹੁਤ ਉੱਚੇ ਘਰ 'ਚ ਜੰਮਿਆ ਹੋਇਆ ਵਾਂ, ਸਾਡਾ ਘਰਾਣਾ ਬਹੁਤ ਉੱਚਾ ਹੈ, ਬੜੀ ਧਨ ਦੌਲਤ ਹੈ, ਬੜੀ ਮਾਇਆ, ਪਤਾ ਨਹੀਂ ਹਾਲਾਤ ਕਦੋਂ ਬਦਲ ਜਾਣੇ ਹੈ। ਹੁਣ ਬਹੁਤ ਦੂਰ ਦੀਆਂ ਗੱਲਾਂ ਕਰੀਏ, ਪੁਰਾਤਨ ਇਤਿਹਾਸ ਦੀਆਂ ਗੱਲਾਂ ਕਰੇ, ਉਹ ਤਾਂ ਲਿਖਤਾਂ ਹੁੰਦੀ ਹੈ, ਕਿੰਨੀ ਕੁ ਸੱਚਾਈ ਹੈ ਇਹ ਤਾਂ ਬਈ ਹੁਣ ਵਾਹਿਗੁਰੂ ਜਾਣਦਾ। ਪਰ ਜੋ ਸਾਡੇ ਸਾਹਮਣੇ, ਜਿਹਨੂੰ ਆਪਾਂ ਹੱਡ ਬੀਤੀ ਵੀ ਕਹਿ ਦਿੰਦੇ ਹਾਂ, ਵੀ ਸੰਸਾਰ ਦੇ ਵਿੱਚ ਜੋ ਸਾਡੀ ਅੱਖੀਂ ਬੀਤੀ ਦੇਖੀ ਹੈ ਅਸੀਂ, ਕਿ ਕਿੱਡੀਆਂ ਕਿੱਡੀਆਂ ਭਾਈ ਕੰਪਨੀਆਂ ਸੀ, ਕੰਪਨੀਆਂ ਦੇ ਮਾਲਕ ਸੀ, ਨਾਮ ਚੱਲਦਾ ਸੀ ਦੁਨੀਆ ਦੇ ਵਿੱਚ, ਕਿ ਜਿਨ੍ਹਾਂ ਦੇ ਨਾਮ ਤੇ ਜਹਾਜ਼ ਚੱਲਦੇ ਸੀ ਭਾਈ, ਭਾਵੇਂ ਉਹ ਕਿੰਗ ਫਿਸ਼ਰ ਦੇ ਮਾਲਕ ਵਿਜੇ ਮਾਲਿਆ ਵਰਗੇ ਹੋਣ, ਭਾਵੇਂ ਸਹਾਰਾ ਗਰੁੱਪ ਦੇ ਇੰਡਸਟਰੀ ਦੇ ਜੋ CEO ਸੀ ਸੁਬੋਧ ਰਾਏ, ਕਿ ਦੁਨੀਆ ਕਦੇ ਕਹਿੰਦੀ ਸੀ ਕਿ ਕਿਤਾਬਾਂ 'ਚ ਪੜ੍ਹਾਇਆ ਜਾਂਦਾ ਸੀ ਭਾਈ ਜੇ ਬਿਜ਼ਨਸਮੈਨ ਬਣਨਾ ਇਹਨਾਂ ਵਰਗੇ ਬਣਨਾ। ਬੱਚਿਆਂ ਨੂੰ ਮਾਵਾਂ ਵੀ ਸਿੱਖਿਆ ਦਿੰਦੀਆਂ ਸੀ, ਕਹਿੰਦੇ ਵੀ ਉਹਦੇ ਵਰਗਾ ਬਣਿਓ। ਹੁਣ ਉਹੀ ਬੱਚੇ ਕਹਿੰਦੇ ਆ ਕਿ ਮਾਂ ਜਿਹਦੀ ਸਿੱਖਿਆ ਦਿੰਦੀ ਸੀ ਮੈਨੂੰ ਕਿ ਇਹਦੇ ਵਰਗਾ ਬਣਨਾ, ਕਦੇ ਇਹ ਜਹਾਜ਼ਾਂ ਦਾ ਮਾਲਕ ਸੀ, ਅੱਜ ਤਾਂ ਇਹ ਸਾਈਕਲ ਲੈਣ ਦੀ ਵੀ ਔਕਾਤ ਨਹੀਂ ਰਹੀ, ਹਸਤੀ ਨਹੀਂ ਰਹੀ, ਅੱਜ ਵੀ ਭਟਕਦੇ ਫਿਰਦੇ ਆ। ਕਿ ਐਸੇ ਬਹੁਤ ਉਦਾਹਰਣਾਂ ਨੇ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਜੋ ਅੱਖੀਂ ਦੇਖੀ ਹੈ, ਇਤਿਹਾਸਕ ਗੱਲਾਂ ਨਹੀਂ ਇਹ ਤਾਂ ਆਪਾਂ ਇੰਨੀਆਂ ਕੁ ਗੱਲਾਂ ਸਾਰੇ ਹੀ ਜਾਣਦੇ ਹਾਂ ਵੀ ਐਡੇ ਐਡੇ ਵੱਡੇ ਵੱਡੇ ਮਾਲਕ ਕਿ ਜਿਹੜੇ ਭਾਈ ਅਸਮਾਨ ਤੋਂ ਖਾਕ ਦੇ ਵਿੱਚ ਰਲ ਗਏ। ਭਗਤ ਕਬੀਰ ਜੀ ਨੇ ਵੀ ਇਹ ਕਿਹਾ, ਭਾਵੇਂ ਇਹਨਾਂ ਨੇ ਮਨੁੱਖ ਨੂੰ ਦੋਨੇ ਤਰੀਕੇ ਨਾਲ ਸਮਝਾਤਾ ਕਿ ਭਾਵੇਂ ਜਿੰਨਾ ਤੂੰ ਮਰਜ਼ੀ ਅਮੀਰ ਆ, ਉੱਚਾ ਵਾ, ਉੱਚੇ ਘਰਾਣੇ ਦਾ ਹੋਵੇ, ਆਪਣੇ ਆਪ ਨੂੰ ਸਮਝਦਾ ਹੋਵੇ ਤੂੰ, ਕਬੀਰ ਗਰਬ ਨਾ ਕੀਜੀਏ ਉੱਚਾ ਦੇਖ ਨਿਵਾਸ, ਇੱਕ ਦਿਨ ਸੋਭਨ ਹੋਏ। ਕਹਿੰਦੇ ਇੱਕ ਦਿਨ ਤੇਰੇ ਹਾਲਾਤ ਹੋ ਜਾਣੇ ਇਦਾਂ ਦੇ, ਇੱਕ ਦਿਨ ਭੋਏ ਲੇਟਣਾ ਉੱਪਰ ਜਾਮੇ ਘਾਸ। ਇੱਕ ਦਿਨ, ਹੁਣ ਇਹ ਤਾਂ ਪਤਾ ਵੀ ਆਪਾਂ ਸਾਰੇ ਜ਼ਮੀਨ ਤੇ ਲੜਦੇ ਹਾਂ, ਜਦੋਂ ਆਪਾਂ ਨੂੰ ਭਾਵੇਂ ਅਗਨ ਭੇਟ ਕਰ ਦੋ ਇਸ ਸਰੀਰ ਨੂੰ, ਤਦ ਵੀ ਲੱਕੜਾਂ ਹੁੰਦੀਆਂ ਧਰਤੀ ਤੇ ਪਈਆਂ ਹੁੰਦੀਆਂ ਨੇ, ਰਾਖ 'ਚ ਰਾਖ ਹੋ ਜਾਂਦੇ ਹੋਵੇ। ਭਾਵੇਂ ਕੋਈ ਹੋਰ ਤਰੀਕਾ ਹੋਵੇ ਜੋ ਦਫਨਾਉਂਦੇ ਆ, ਉਹ ਵੀ ਉਹਨਾਂ ਦਾ ਸਰੀਰ ਮਿੱਟੀ 'ਚ ਗਲ ਫੜ ਜਾਂਦਾ ਵਾ। ਇੱਕ ਦਿਨ ਭੋਏ ਲੇਟਣਾ, ਕਹਿੰਦਾ ਉਸੇ ਤੇਰੀ ਕਬਰ ਤੇ ਉੱਤੇ ਇੱਕ ਦਿਨ ਘਾਹ ਉੱਗਿਆ ਹੋਊਗਾ। ਭਾਵ ਜਿੰਨਾ ਤੂੰ ਉੱਚਾ ਸਮਝਦਾ ਹੈ, ਪਤਾ ਨਹੀਂ ਵਾਹਿਗੁਰੂ ਦੀ ਕਦੋਂ ਨਜ਼ਰ ਫਿਰ ਜਾਣੀ ਹੈ। ਨਜ਼ਰ ਉਪੱਠੀ ਜੇ ਕਰੇ, ਜੇ ਉਹਦੀ ਨਜ਼ਰ ਬਦਲ ਗਈ ਨਾ, ਕਿ ਵਾਹਿਗੁਰੂ ਨੇ ਅੱਖ ਘੁਮਾ ਦਿੱਤੀ, ਉਹਨੇ ਤਾਂ ਧਾਰਨਾ ਤੁਹਾਨੂੰ ਦੇ ਦਿੱਤੀਆਂ ਨਾ, ਉਹਨਾਂ ਤੇ ਨਜ਼ਰ ਹੀ ਫਿਰੀ ਹੈ ਨਾ। ਕਦੋਂ ਨਹੀਂ ਭਾਈ, ਪਤਾ ਨਹੀਂ ਕਦੋਂ ਐਸੀ ਹਾਲਾਤ ਬਣ ਜਾਣੇ ਜਿਹੜੇ ਅੱਜ ਦੁਨੀਆ ਦੇ ਟੌਪ ਲਿਸਟ ਵਿੱਚ ਅਮੀਰਾਂ ਚ ਆਉਂਦੇ ਆ, ਭਾਵੇਂ ਅਮੀਰ ਅੰਬਾਨੀ ਅਡਾਨੀ ਵਰਗੇ ਹੋਣ। ਪਤਾ ਨਹੀਂ ਭਾਈ ਸੜਕਾਂ ਤੇ ਕਦੋਂ ਕਟੋਰਾ ਹੱਥ 'ਚ ਫੜਾ ਦੇਣਾ। ਇਹ ਤਾਂ ਮਾਮੂਲੀ ਜਿਹੇ ਬੰਦੇ ਨੇ ਭਾਈ। ਇੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਕਹਿੰਦੇ ਨਦਰ ਉਪੱਠੀ ਜੇ ਕਰੇ, ਜੇ ਉਹਦੀ ਨਜ਼ਰ ਬਦਲ ਗਈ, ਸੁਲਤਾਨਾ ਘਾਉ ਕਰਾਇਂਦਾ, ਸੁਲਤਾਨ ਵੀ ਘਾਹ ਖਾਣ ਤੇ ਮਜਬੂਰ ਹੋ ਜਾਂਦਾ। ਇੰਨੇ ਹਾਲਾਤ ਮਾੜੇ ਨੇ ਦੱਸੇ, ਅੱਗੇ ਹੋਰ ਦੱਸਿਆ, ਅੱਗੇ ਹੋਰ ਵਿਖਿਆਨ ਕੀਤਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ। ਕਹਿੰਦੇ ਜਿੱਥੇ ਸੁਲਤਾਨ ਰਾਜਾ ਘਾਹ ਖਾਣ ਤੇ ਮਜਬੂਰ ਹੋ ਜਾਂਦਾ, ਉੱਥੇ ਹੀ ਭਾਈ ਦਰ ਮੰਗਣ ਭਿੱਖ ਨਾ ਪਾਇਂਦਾ। ਕਹਿੰਦੇ ਦਰ ਮੰਗਣ ਭਿੱਖ ਨਾ ਪਾਏ, ਕਿ ਜਿਹੜਾ ਰਾਜਾ ਸਾਰੀ ਦੁਨੀਆ ਨੂੰ ਭਾਈ ਵੰਡਦਾ ਸੀ, ਮੋਹਰਾਂ ਵੰਡਦਾ ਸੀ, ਸੋਨੇ ਚਾਂਦੀ ਵੰਡਦਾ ਸੀ, ਅੱਜ ਉਹਨੂੰ ਖੁਦ ਨੂੰ ਮੰਗਿਆ ਭੀਖ ਨਹੀਂ ਮਿਲਦੀ। ਨਦਰ ਉਪੱਠੀ, ਸਾਰਾ ਕੁਝ ਨਜ਼ਰ ਦੀ ਖੇਲ ਹੀ ਹੈ ਕਿ ਜੇ ਪ੍ਰਮਾਤਮਾ ਦੀ ਨਿਗਾਹ ਬਦਲ ਗਈ। ਐਸੇ ਬਹੁਤ ਸ਼ਖਸ ਦਿੱਤੇ ਆ ਜਿਹੜੇ ਅਸਮੀ ਜ਼ਮੀਨ ਤੋਂ ਉੱਠ ਕੇ ਅਸਮਾਨ ਵੱਲ ਵੀ ਜਾਂਦੇ ਦੇਖੇ ਆ ਤੇ ਅਸਮਾਨੋਂ ਡਿੱਗਦੇ ਜ਼ਮੀਨ 'ਚ ਖਾਕ 'ਚ ਰਲਦੇ ਵੀ ਦੇਖੇ, ਕਿ ਐਸੇ ਹਾਲਾਤ ਹੋ ਜਾਂਦੇ ਆ। ਸਭ ਨਜ਼ਰ ਦੀ ਖੇਡ ਹੈ ਉਸ ਵਾਹਿਗੁਰੂ।
ਹੁਣ ਗੱਲ ਸੀ ਅਮਲ ਦੀ, ਇਹ ਵੀ ਅਮਲ ਸਾਡੇ ਵਿੱਚ ਆ ਜਾਂਦਾ, ਇਹ ਸਭ ਤੋਂ ਵੱਡਾ ਖਤਰਨਾਕ ਹੈ। ਇਹਦਾ ਸੰਬੰਧ ਤੇਰੀ ਆਤਮਾ ਨਾਲ। ਜੋ ਤੁਸੀਂ ਸਰੀਰਕ ਕਰਕੇ ਖਾਂਦੇ ਹੋ, ਇਹਦਾ ਤਾਂ ਸਰੀਰ ਦੇ ਨਾਲ ਹੀ ਸੰਬੰਧ ਹੈ। ਮਰਨਾ ਸਭ ਨੇ ਹੀ ਆ, ਵਾਰੀ ਆਪੋ ਆਪਣੀ, ਕੋਈ ਨਾ ਬੰਧੇ ਤੀਰ। ਭਾਵੇਂ ਕੋਈ ਖਾਵੇ ਨਾ ਖਾਵੇ, ਭਾਵੇਂ ਅਸੀਂ ਧਰਮ ਦੇ ਨਾਲ ਜੋੜ ਦਿੰਦੇ ਹਾਂ ਇਸ ਗੱਲਾਂ ਨੂੰ, ਪਰ ਇਹਨਾਂ ਦਾ ਧਰਮ ਨਾਲ ਕੋਈ ਸੰਬੰਧ ਨਹੀਂ ਹੈ। ਜੇ ਤੁਸੀਂ ਕਣਕ ਵੀ ਖਾਂਦੇ ਹੋ, ਇਹਦੇ ਵਿੱਚ ਵੀ ਨਸ਼ਾ ਬਾਈ। ਇਹ ਤੋਂ ਬਗੈਰ ਤੁਸੀਂ ਕਿਵੇਂ ਰਹਿ ਸਕਦੇ ਹੋ? ਹੁਣ ਤੁਸੀਂ ਕਣਕ ਦੇ ਪ੍ਰਸ਼ਾਦੇ ਰੋਟੀਆਂ ਖਾਂਦੇ ਹੋ ਨਾ, 5-7 ਦਿਨ ਤੁਹਾਨੂੰ ਕਿਤੇ ਚੌਲ ਖਾਣ ਲਾ ਦਈਏ ਵਿੱਚ, ਭਾਵੇਂ ਚਾਹੇ ਦਿਨ ਦੇ ਵਿੱਚ ਜੇ ਕਿਤੇ ਨੋ ਸਵੇਰੇ ਚੌਲ, ਦੁਪਹਿਰੇ ਚੌਲ, ਰਾਤਰੀ ਚੌਲ, ਤੇ ਆਪਾਂ ਕਹਿ ਦਿੰਦੇ ਹਾਂ ਕੀ ਸਾਰਾ ਦਿਨ ਚੌਲ ਹੀ ਬਣਾਈ ਜਾਂਦੇ ਹੋ, ਭਾਵ ਸਾਨੂੰ ਤਾਂ ਅਸਲੀ ਭੁੱਖ ਲੱਗੀ, ਪ੍ਰਸ਼ਾਦੇ ਨੂੰ ਆਪਾਂ ਕਦੇ ਨਹੀਂ ਕਹਿੰਦੇ। ਤਿੰਨੇ ਟਾਈਮ ਅਸੀਂ ਰੋਟੀ ਖਾਂਦੇ ਹਾਂ ਕਣਕ ਦੀ ਬਣੀ ਹੋਈ, ਕਦੇ ਨਹੀਂ ਕਿਹਾ ਵੀ ਬਹੁਤ ਹੋ ਗਿਆ ਰੋਟੀਆਂ, ਕੁਛ ਹੋਰ ਬਣਾ ਲਓ, ਸੱਤ ਨਹੀਂ ਖਾਧੀ। ਉਹਦਾ ਅਮਲ ਹੀ ਐਸਾ ਵਾ, ਤਿੰਨ ਕੀ ਚਾਰ ਟਾਈਮ ਪੰਜ ਟਾਈਮ ਜਿੰਨੇ ਮਰਜ਼ੀ ਖਾਈ ਜਾਓ, ਉਹ ਅਮਲ ਨਹੀਂ ਛੁੱਟਦਾ। ਇਹ ਵੀ ਇੱਕ ਅਮਲ ਹੈ ਭਾਈ ਕਿ ਜਿਹੜਾ ਅਸੀਂ ਸੰਸਾਰ ਦੇ ਵਿੱਚ ਜੋ ਵੀ ਕੁਛ ਸਾਨੂੰ ਹੈਬਿਟ ਆਦਤ ਪੈ ਜਾਂਦੀ ਹੈ ਨਾ ਕਿ ਇਹ ਚੀਜ਼ ਅਸੀਂ ਖਾਣੀ ਖਾਣੀ ਹੈ। ਕਿ ਕਈ ਬੰਦੇ ਤਾਂ ਐਸੇ ਹੀ ਦੇਖੇ ਨੇ ਭਾਈ ਮੂੰਹ ਦੇ ਸਵਾਦ ਕਰਕੇ। ਤੇ ਅਹਿਮਦਗੜ੍ਹ ਮੰਡੀ ਦੀ ਗੱਲ ਹੈ, ਇੱਕ ਸੱਜਣ ਦੱਸਦਾ ਹੁੰਦਾ ਸਾਨੂੰ, ਪੁਰਾਤਨ ਗੱਲ ਦੱਸੀ ਸੀ, ਕਹਿੰਦੇ ਭਾਈ ਸਾਹਿਬ, ਕਹਿੰਦੇ ਨਸ਼ੇ ਤਾਂ ਗੱਲ ਇਹ ਹੈ, ਇੱਕ ਸੱਜਣ ਨੇ ਉਹ ਦੁੱਧ ਪਾਉਣ ਜਾਂਦਾ ਹੁੰਦਾ ਸੀ, ਕਹਿੰਦੇ ਨੇ ਮੰਡੀ ਦੁੱਧ ਪਾ ਕੇ ਜਾਣਾ ਤੇ ਆਉਂਦੇ ਉੱਥੇ ਜਲੇਬੀਆਂ ਖਾਣ ਲੱਗ ਗਿਆ ਦੁੱਧ 'ਚ ਪਾ ਕੇ। ਐਸੀ ਆਦਤ ਪਈ ਵੀ ਇੱਕ ਟਾਈਮ, ਦੋ ਟਾਈਮ, ਤਿੰਨ ਟਾਈਮ ਕਰਦਿਆਂ ਕਰਦਿਆਂ 6 ਕਿੱਲੇ ਕਿਤੇ ਵੇਚਤੇ। ਕਹਿੰਦੇ ਜਿਹਦੇ ਠਾਠ ਬਾਠ ਸੀ ਅੱਜ ਗਰੀਬ ਬਣ ਗਏ। ਇਹ ਵੀ ਇੱਕ ਨਸ਼ੇ ਹੁੰਦਾ ਬਾਈ, ਇਕੱਲਾ ਇੱਕ ਨਾ ਸਮਝਿਆ ਕਰੋ ਕਿ ਸ਼ਾਇਦ ਇਹੀ ਨਸ਼ੇ ਆ, ਇਹ ਤਾਂ ਤੇਰੇ ਸਰੀਰ ਨੂੰ ਵਿਗਾੜਦੇ ਆ। ਪਰ ਜਿਹੜਾ ਅੰਦਰ ਵਾਲਾ ਨਸ਼ਾ ਚੜ੍ਹਿਆ ਨਾ ਤੈਨੂੰ ਗੁਮਾਨ ਗਰਭ ਦਾ, ਉੱਚੇ ਹੋਣ ਦਾ, ਮਾਇਆ ਦਾ, ਇਹ ਨਸ਼ਾ ਤੈਨੂੰ ਤਾਂ ਵਿਗਾੜਦਾ ਹੀ ਵਿਗਾੜਦਾ, ਸਮਾਜ ਨੂੰ ਬਹੁਤ ਵਿਗਾੜਦਾ ਹੈ। ਸਭ ਤੋਂ ਵੱਧ ਨਸ਼ਾ ਇਹਦਾ ਹੈ। ਜੇ ਕਿਸੇ ਨੇ ਭਾਈ ਚਿੱਟਾ ਲਾ ਲਿਆ ਜਾਂ ਕੋਈ ਹੋਰ ਨਸ਼ਾ ਕਰ ਲਿਆ, ਸਮਝ ਲਓ ਬੋਤਲ ਹੀ ਪੀ ਲਈ, ਉਹ ਤਾਂ ਉਹਨੂੰ ਹੀ ਚੜ੍ਹਦੀ ਹੈ ਨਾ ਜਿਹਨੇ ਪੀਤੀ ਹੈ, ਆਂਢ ਗੁਆਂਢ ਨੂੰ ਤਾਂ ਨਹੀਂ ਚੜ੍ਹਦੀ ਨਾ। ਪਰ ਜਿਹੜਾ ਮਾਇਆ ਵਾਲਾ ਨਸ਼ਾ ਨਾ, ਇਹ ਜਿਹਨੇ ਮਾਇਆ ਦਾ ਨਸ਼ਾ ਜਿਹਨੂੰ ਚੜ੍ਹਿਆ, ਇਹ ਆਪਣੇ ਪਰਿਵਾਰ ਨੂੰ ਵੀ ਨਾਲ ਡੋਬ ਲੈਂਦਾ, ਪਰਿਵਾਰ ਨੂੰ ਵੀ ਗਰਵ ਹੋ ਜਾਂਦਾ, ਮਾਣ ਹੋ ਜਾਂਦਾ ਅਸੀਂ ਅਮੀਰ ਹਾਂ, ਸਮਾਜ ਨੂੰ ਵੀ ਵਿਗਾੜ ਦਿੰਦਾ ਭਾਈ। ਇਹਨੇ ਤਾਂ ਪੰਗੇ ਪਾਏ ਹੋਏ ਨੇ ਸਾਰੇ ਭਾਈ ਕਿ ਆਪਸੀ ਬੋਲ ਬਾਣੀ ਵਿਗੜ ਜਾਂਦੀ ਹੈ, ਸਭ ਕੁਝ ਹੁੰਦੀ ਹੈ ਅੰਦਰ ਵਾਲੇ ਨਸ਼ੇ ਦੇ ਨਾਲ। ਹੁਣ ਇੱਥੇ ਗੱਲ ਕੀਤੀ ਹੈ, ਜਿਸ ਅਮਲ ਦੀ ਗੱਲ ਕੀਤੀ ਹੈ, ਜੋ ਅਮਲੀ ਅਮਲ ਬਿਨ ਮਰ ਜਾਈਏ ਤੇ ਉਹ ਸਿੱਖ ਗੁਰੂ ਬਿਨ ਮਰ ਜਾਏ।
ਕਹਿੰਦੇ ਤਿਉਂ ਹੀ ਹੁਣ ਜਿੰਨੇ ਨਸ਼ਿਆਂ ਦੀ ਗੱਲ ਕੀਤੀ ਹੈ, ਭਾਵੇਂ ਉਹ ਖਾਣ ਵਾਲੇ ਹੋਣ, ਸਰੀਰ ਦੇ ਨਾਲ ਸੰਬੰਧਿਤ ਹੋਣ, ਭਾਵੇਂ ਆਤਮਾ ਨਾਲ ਮਨ ਨਾਲ ਸੰਬੰਧਿਤ ਹੋਣ, ਹੈ ਤਾਂ ਇੱਕ ਅਮਲ ਦੀ ਗੱਲ ਹੈ, ਇੱਕ ਅਮਲ ਹੈ। ਗੁਰੂ ਦੇ ਹੁਕਮ 'ਚ ਰਹਿਣਾ, ਗੁਰੂ ਦੇ ਭਾਣੇ 'ਚ ਰਹਿਣਾ, ਗੁਰੂ ਦੇ ਪ੍ਰੇਮ 'ਚ ਰਹਿਣਾ, ਗੁਰੂ ਤੋਂ ਬਗੈਰ ਇੱਕ ਪਲ ਨਾ ਰਹਿਣਾ, ਗੁਰੂ ਦੇ ਹੁਕਮ 'ਚ ਰਹਿਣਾ, ਇਹ ਵੀ ਇੱਕ ਅਮਲ ਹੈ। ਪਰ ਜਿਨ੍ਹਾਂ ਨੂੰ ਇਹ ਲੱਗਿਆ ਹੋਇਆ ਭਾਈ ਇਹਨਾਂ ਦਾ ਫਿਰ ਅਮਲ ਤਾਂ ਸਿੱਧਾ ਸੱਚੀ ਦਰਗਾਹ ਦੇ ਵਿੱਚ ਪ੍ਰਵਾਨ ਹੁੰਦਾ ਹੈ, ਸੱਚੀ ਦਰਗਾਹ ਦੇ ਵਿੱਚ ਹਾਜ਼ਰੀ ਲੱਗਦੀ ਹੈ। ਇੱਕ ਅਮਲ ਹੀ ਸੀ ਗੁਰੂ ਦੇ ਨਾਲ ਪ੍ਰੇਮ ਮਿਲਣ ਦਾ, ਕਿ ਇਹ ਇੱਕ ਗੁਰੂ ਦੇ ਨਾਲ ਮਿਲਣ ਦਾ ਇੱਕ ਪ੍ਰੀਤ ਹੀ ਸੀ, ਸੱਚੀ ਪ੍ਰੀਤ ਸੀ। ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਇਹਨਾਂ ਦੇ ਸਮੇਂ ਦੋ ਸਿੱਖ ਹੋਏ ਆ, ਪਿਓ ਪੁੱਤਰ, ਸੰਮਣ ਤੇ ਮੁਸਣ। ਹੁਣ ਉਸ ਸਮੇਂ ਦੀ ਜੋ ਹਵਾ ਸੀ ਨਾ, ਉਹ ਧਰਮ ਦੇ ਵਿਰੁੱਧ ਬਹੁਤ ਚੱਲ ਰਹੀ ਸੀ। ਮੁਗਲਾਂ ਵੱਲੋਂ, ਭਾਵੇਂ ਚੰਦੂ ਵੱਲੋਂ ਹੋਵੇ, ਜਿਹਦਾ ਰਿਸ਼ਤਾ ਸਤਿਗੁਰੂ ਪਾਤਸ਼ਾਹ ਨੇ ਮਨ੍ਹਾ ਕਰਤਾ ਸੀ ਧੀ ਦਾ, ਸੰਗਤ ਦਾ ਹੁਕਮ ਮੰਨਿਆ ਸੀ। ਇੱਥੇ ਵੀ ਗੱਲ ਧਿਆਨ ਰੱਖਿਆ ਕਰੋ ਕਿ ਜੋ ਸੰਗਤ ਦਾ ਹੁਕਮ ਹੁੰਦਾ ਹੈ, ਸਾਡੇ ਗੁਰੂ ਸਾਹਿਬ ਨੇ ਨਹੀਂ ਮੋੜਿਆ। ਕਿ ਸੰਗਤ ਨੇ ਜੋ ਕਹਿ ਦਿੱਤਾ ਵੀ ਸਭ ਨੇ ਰਲ ਮਿਲ ਕੇ ਸੰਗਤ ਨੇ ਕਹਿਤਾ ਭਾਈ, ਗੁਰੂ ਸਾਹਿਬ ਨੇ ਨਹੀਂ ਮੋੜਿਆ। ਜਦੋਂ ਸੰਗਤ ਨੂੰ ਪਤਾ ਲੱਗਿਆ ਕਿ ਆਪਣੇ ਆਪ ਨੂੰ ਚਵਾਰਾ ਸਮਝਣ ਵਾਲਾ, ਕਿ ਕਹਿੰਦਾ ਮੈਂ ਉੱਚਾ, ਕਹਿੰਦਾ ਉੱਚੇ ਘਰ ਦਾ ਰਿਸ਼ਤਾ ਗਰੀਬਾਂ ਦੇ ਭਿਖਾਰੀਆਂ ਦੇ ਕਰ ਦਿੱਤਾ, ਨੀਵਿਆਂ ਦੇ ਕਰ ਦਿੱਤਾ। ਕਹਿੰਦੇ ਉੱਚੇ ਘਰ ਦੀ ਇੱਟ ਨੀਵੇਂ ਘਰ 'ਚ ਲਾਉਣ ਲੱਗੇ ਹੋ। ਜਦੋਂ ਸੰਗਤ ਨੂੰ ਪਤਾ ਲੱਗਿਆ ਬਈ, ਉਦੋਂ ਇਹ ਹੁੰਦਾ ਸੀ ਕਿ ਅੱਜ ਤਾਂ ਭਾਈ ਅੱਜ ਕੱਲ੍ਹ ਜੋ ਰਿਸ਼ਤੇ ਹੁੰਦੇ ਆ, ਆਪੇ ਪਸੰਦ ਕਰ ਲਓ, ਆਪੇ ਦੇਖ ਲਓ, ਘਰਦਿਆਂ ਨੂੰ ਦੱਸ ਦਿਓ ਵੀ ਮੈਂ ਹੁਣ ਤਾਂ ਬਹੁਤੇ ਵੀ ਵਿਆਹ ਕਰਾ ਕੇ ਹੀ ਦੱਸਦੇ ਹੋ ਗਿਆ ਸਾਡਾ। ਪਰ ਪਹਿਲਾਂ ਜੋ ਸਮਾਂ 'ਚ ਕੁਝ ਹੋਰ ਸੀ ਭਾਈ, ਸਮਾਂ ਬਦਲੇ ਆ, ਤਕਨੀਕ ਬਦਲੀ, ਵਿਗਿਆਨ ਬਦਲੇ, ਸਭ ਕੁਝ ਬਦਲੀ ਹੋ ਰਿਹਾ ਸਮੇਂ ਸਮੇਂ ਦੇ ਨਾਲ, ਔਰ ਸਮੇਂ ਦੇ ਨਾਲ ਹੀ ਚੱਲਣਾ ਪੈਂਦਾ ਭਾਈ। ਇਹ ਤਾਂ ਨਹੀਂ ਕਹਿੰਦੇ ਜੋ ਪੁਰਾਤਨ ਸੀ, ਪੁਰਾਤਨ ਤਾਂ ਭਾਈ ਝੋਪੜੀਆਂ 'ਚ ਰਹਿੰਦੇ ਸੀ, ਜੰਗਲਾਂ 'ਚ ਰਹਿੰਦੇ ਸੀ, ਹੁਣ ਉੱਥੇ ਤਾਂ ਜਾਣੋ ਰਹੇ। ਸਮੇਂ ਦੇ ਨਾਲ ਬਦਲਾਅ ਹੋ ਜਾਂਦਾ, ਜੋ ਚੱਲ ਰਿਹਾ ਇਹ ਵੀ ਠੀਕ ਹੈ ਭਾਈ। ਪਰ ਪੁਰਾਤਨ ਸਮੇਂ ਦੇ ਵਿੱਚ ਪੰਡਤ ਬ੍ਰਾਹਮਣ ਹੀ ਰਿਸ਼ਤਾ ਕਰਦੇ ਹੁੰਦੇ ਸੀ। ਘਰਦਿਆਂ ਨੂੰ ਦੱਸ ਦੇਣਾ, ਕੁੜੀ ਵਾਲਿਆਂ ਨੂੰ, ਮੁੰਡੇ ਵਾਲਿਆਂ ਨੂੰ ਵੀ ਉੱਥੇ ਅਸੀਂ ਤੇਰਾ ਰਿਸ਼ਤਾ ਕਰ ਆਂਦਾ, ਤੇ ਉਹਨਾਂ ਨੂੰ ਮੰਨਣਾ ਪੈਂਦਾ ਸੀ, ਕਰਦੇ ਸੀ। ਉਸੇ ਤਰ੍ਹਾਂ ਹੀ ਭਾਈ ਛੇਵੇਂ ਪਾਤਸ਼ਾਹ ਦਾ ਰਿਸ਼ਤਾ ਵੀ ਲੈ ਕੇ ਗਏ ਸੀ, ਚੰਦੂ ਦੀ ਲੜਕੀ ਨੂੰ ਲੈ ਕੇ ਗਏ। ਪਰ ਉਸਨੇ ਆਪਣੇ ਆਪ ਨੂੰ ਕਿ ਮੈਂ ਤਾਂ ਭਾਈ ਮੁਗਲ ਦਰਬਾਰ ਦੇ ਵਿੱਚ ਐਡੇ ਵੱਡੇ ਅਹੁਦੇ ਤੇ ਲੱਗਿਆ ਹੋਇਆ ਵਾਂ, ਕਿ ਮੈਂ ਅਮੀਰ ਹਾਂ, ਉਹ ਕਿਤੇ ਸਾਧ ਗਰੀਬ, ਵੀ ਜੇ ਕੋਈ ਚੜ੍ਹਾਵਾ ਚੜ੍ਹਾ ਜਾਂਦੇ ਖਾ ਲੈਂਦੇ ਆ, ਕੋਈ ਕਾਰੋਬਾਰ ਨਹੀਂ, ਕੋਈ ਬਿਜ਼ਨਸ ਸੀ। ਪਰ ਫਿਰ ਵੀ ਉਸਨੇ ਗੱਲ ਮੰਨਣੀ ਸੀ ਭਾਈ।
ਕਿਉਂ ਖੁਦ ਜਿਨ੍ਹਾਂ ਨੂੰ ਪੰਡਤਾਂ ਬਾਹਮਣਾਂ ਹੀ ਕਹਿ ਦਿੱਤਾ ਸੀ, ਜੋ ਖੁਦ ਹਿੰਦੂ ਸੀ ਭਾਈ। ਹੁਣ ਜਦੋਂ ਸੰਗਤ ਨੂੰ ਪਤਾ ਲੱਗ ਗਿਆ, ਪਾਤਸ਼ਾਹ ਨੇ ਜਵਾਬ ਦੇ ਦਿੱਤਾ, ਕਹਿੰਦੇ ਨਾ ਬਈ, ਮੇਰੀ ਗੱਲ ਹੁੰਦੀ ਤਾਂ ਵੱਖਰੀ ਗੱਲ ਸੀ, ਮੇਰੀ ਤਾਂ ਉਹ ਧੀ ਹੈ, ਪਰ ਸੰਗਤ ਨੇ ਜੋ ਕਹਿ ਦਿੱਤਾ, ਵਿੱਚ ਸੰਗਤ ਹਰ ਪ੍ਰਭ ਵਸੇ ਜੀ। ਹਰ ਸਾਖੀ ਹਰ ਇਤਿਹਾਸ ਦੇ ਵਿੱਚੋਂ ਕੇਵਲ ਤੋਂ ਕੇਵਲ ਇੰਨਾ ਨਹੀਂ ਹੁੰਦਾ ਕਿ ਲਾਗੇ ਸੁਣਾਉਣ ਜੀ ਇੱਥੋਂ ਆਹ ਹੋ ਗਿਆ, ਉਹ ਹੋ ਗਿਆ। ਇਹਦੇ ਵਿੱਚ ਮੋਰਲ ਹੁੰਦਾ, ਇੱਕ ਸਿੱਟਾ ਹੁੰਦਾ। ਹੁਣ ਇੱਥੇ ਇੱਕ ਸਿੱਟਾ ਇਹ ਆ ਗਿਆ ਕਿ ਸੰਗਤ ਨਾਲੋਂ ਉੱਚਾ ਕੋਈ ਨਹੀਂ ਹੈ, ਜੋ ਸੰਗਤ ਨੇ ਕਹਿ ਦਿੱਤਾ ਉਹ ਤੁਹਾਨੂੰ ਮੰਨਣਾ ਹੀ ਪੈਣਾ ਵਾ। ਕਿ ਸੰਗਤ ਕਹਿ ਦੇਣਾ ਰਲ ਮਿਲ ਕੇ ਭਾਈ ਨਹੀਂ ਇਹ ਕੰਮ ਕਰਨਾ, ਇਹ ਸੰਗਤ ਨੇ ਤਾਂ ਭਾਈ ਗੁਰੂ ਮਹਾਰਾਜ ਨੂੰ ਹੁਕਮ ਕਰ ਦਿੱਤਾ ਸੀ, ਛੇਵੇਂ ਦਸਵੇਂ ਪਾਤਸ਼ਾਹ ਨੂੰ ਹੁਕਮ ਕਰ ਦਿੱਤਾ ਸੀ। ਕਹਿੰਦੇ ਚਲੋ ਬਈ ਹੁਣ ਸਾਡਾ ਹੁਕਮ ਹੈ, ਛੱਡੋ ਗੜ੍ਹੀ, ਤੇ ਹੱਥ ਜੋੜ ਕੇ ਖੜ੍ਹ ਗਏ। ਕਹਿੰਦੇ ਮੇਰਾ ਭਾਵੇਂ ਇਰਾਦਾ ਨਹੀਂ ਇੱਥੋਂ ਜਾਣ ਦਾ, ਮੈਂ ਤਾਂ ਆਪ ਇੱਥੇ ਸ਼ਹੀਦੇ ਜਾਮ ਪੀਣਾ ਵਾ, ਜਿੱਥੇ ਮੇਰੇ ਸਿੰਘਾਂ ਨੇ ਪੀਤਾ, ਸਿੰਘਾਂ ਨੂੰ ਵਡਿਆਈਆਂ ਮਿਲੇ, ਮੈਨੂੰ ਵੀ ਵਡਿਆਈ ਮਿਲ ਜਾਣ ਦਿਓ, ਪਰ ਤੁਹਾਡਾ ਹੁਣ ਹੁਕਮ ਆ ਗਿਆ ਤੇ ਮੰਨਣਾ ਪੈਣਾ। ਗੁਰੂ ਵੀ ਹੁਕਮ ਮੰਨਦਾ ਹੈ। ਅਸੀਂ ਪਤਾ ਨਹੀਂ ਕਿਹੜੇ ਚਾਰ ਕੁ ਪੈਸਿਆਂ ਦੇ ਮਾਣ ਕਰੀ ਜਾਂਦੇ ਹਾਂ। ਇੱਥੇ ਵੱਡੇ ਵੱਡੇ ਰੁਲ ਗਏ ਭਾਈ, ਦਿਹਾੜੀਆਂ ਜੋਤਿਆਂ ਤੇ ਆ ਗਏ, ਜੇਲ੍ਹਾਂ 'ਚ ਸੜਦੇ ਆ, ਜਹਾਜ਼ਾਂ ਤੋਂ ਸਾਈਕਲ ਦੀ ਔਕਾਤ ਤੱਕ ਵੀ ਨਹੀਂ ਰਹੇ। ਇਹ ਹਾਲਾਤ ਹੋ ਗਏ। ਪਤਾ ਨਹੀਂ ਕਦੋਂ ਹਵਾ ਬਦਲ ਜਾਂਦੀ ਹੈ। ਨਦਰ ਪੱਠੀ ਜੇ ਕਰੇ, ਬਚ ਕੇ ਰਹੋ ਇਸ ਨਦਰ ਤੋਂ। ਉਹਦੀ ਨਜ਼ਰ 'ਚ ਹੀ ਰਹੋ, ਨਿਮਰਤਾ 'ਚ ਰਹੋ, ਪ੍ਰੇਮ 'ਚ ਰਹੋ, ਨਿਮਾਣ 'ਚ ਰਹੋ, ਗੁਰੂ ਦੇ ਹੁਕਮ ਦੇ ਵਿੱਚ ਰਹੋ। ਆਪਦਿਆਂ ਨੂੰ ਕਦੇ ਉੱਚਾ ਨਾ ਕਰੀ, ਆਪਣੇ ਆਪ ਨੂੰ ਕਦੇ ਮਾਣ ਨਾ ਕਰੀ। ਨਦਰ ਪੱਠੀ ਜੇ ਕਰੇ, ਸੁਲਤਾਨਾ ਘਾਉ ਕਰਾਇਂਦਾ। ਹੁਣ ਅਸੀਂ ਉੱਚੇ ਹੋ ਕੇ ਅਸੀਂ ਗੁਰੂ ਦੇ ਬਚਨ ਉਲੱਥ ਦਿੰਦੇ ਹਾਂ, ਸੰਗਤ ਦੇ ਬਚਨ ਉਲੱਥ ਦਿੰਦੇ ਹਾਂ, ਤੇ ਹਾਲਾਤ ਤਾਂ ਫਿਰ ਜਦੋਂ ਹੋਣੇ ਆ ਤਾਂ ਫਿਰ ਹੋਣੇ ਹੀ ਆ ਬਈ, ਉਹ ਤਾਂ ਸਭ ਨੇ ਹੋਣੇ ਆ। ਇੱਥੇ ਵੱਡੇ ਵੱਡੇ ਰਾਜੇ ਘਾਹ ਖਾਂਦੇ ਦੇਖ ਲਏ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਜਦੋਂ ਨਜ਼ਰ ਵੱਜ ਜਾਂਦੀ ਹੈ ਅਕਾਲ ਪੁਰਖ ਦੀ, ਤੇ ਮਨੁੱਖ ਦੀ ਤਾਂ ਗੱਲ ਹੀ ਕੀ, ਬਹੁਤ ਕੁਝ ਹੋ ਜਾਂਦਾ। ਰਹੋ ਵਿਚਾਰ। ਹੁਣ ਦੋਨੇ ਪਿਓ ਪੁੱਤਰ, ਉਹਨਾਂ ਦਾ ਗੁਰੂ ਪ੍ਰਤੀ ਬਹੁਤ ਪ੍ਰੇਮ ਸੀ, ਸੰਮਣ ਤੇ ਮੁੱਸਣ, ਜਿਨ੍ਹਾਂ ਦਾ ਨਾਮ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਵਿੱਚ ਵੀ ਦਰਜ, ਸੰਮਣ ਜੋ ਇਸ ਪ੍ਰੇਮ ਕੀ ਦਮ ਕੋ ਹੁਤੀ ਸਾਟ, ਰਾਵਣ ਹੁਤੇ ਸੋ ਰੰਕ ਨੇ ਜਿਨ ਸਰ ਦੀਨੇ ਕਾਟ। ਹੁਣ ਇਸ ਪੰਕਤੀ ਦਾ ਉਲੱਥਾ ਜਦੋਂ ਕਰਦੇ ਆ, ਵਿਖਿਆਨ ਕਰਦੇ ਆ, ਤੇ ਉਦੋਂ ਇਹ ਭਾਈ ਜੋ ਇਤਿਹਾਸ ਬੀਤਿਆ ਸੀ ਇਹ ਫਿਰ ਖੋਲ੍ਹਣਾ ਪੈਂਦਾ ਵੀ ਕਿ ਆਹ ਗੱਲ ਕਰਕੇ ਆਹ ਪੰਕਤੀਆਂ ਬਣੀਆਂ ਸੀ। ਤੇ ਦੋਨਾਂ ਪਿਓ ਪੁੱਤਰਾਂ ਦੇ ਮਨ ਵਿੱਚ ਸੀ ਕਿ ਗੁਰੂ ਅਰਜਨ ਪਾਤਸ਼ਾਹ ਨੂੰ ਅਸੀਂ ਘਰ ਬੁਲਾਈਏ, ਗੁਰਾਂ ਦੇ ਚਰਨ ਘਰੇ ਪੈਣ।
ਹੁਣ ਪਹਿਲਾਂ ਤਾਂ ਭਾਈ ਇਹ ਸੀ ਗੁਰੂ ਸਾਹਿਬ ਆਉਣਗੇ, ਪਰ ਲਾਗ ਡਾਕਟ ਵਾਲਿਆਂ ਨੇ ਕਹਿੰਦੇ ਸੰਗਤ ਵੀ ਬਹੁਤ ਆਏਗੀ ਭਾਈ, ਗੁਰੂ ਆ ਰਹੇ ਨੇ, ਸੰਗਤਾਂ ਇੱਧਰ ਆ ਜਾਣ, ਭਾਵ ਜਾਣ ਕੇ ਗੱਲ ਕਹਿਤੀ। ਉਹ ਦੂਸਰੇ ਪਾਸੇ ਜਿਸ ਕੋਲ ਕੰਮ ਕਾਜ ਕਰਦੇ ਸੀ ਉਹਨੂੰ ਵੀ ਕਹਿ ਦਿੱਤਾ ਭਾਈ ਇਹਨੂੰ ਇਹਦੀ ਜੋ ਮਜ਼ਦੂਰੀ ਹੈ ਨਾ, ਇਹਦੇ ਪੈਸੇ ਨਾ ਦਿਓ, ਇਹਦੀ ਸੈਲਰੀ ਤਨਖਾਹ ਰੋਕ ਲਿਓ। ਹੁਣ ਸੇਠ ਕੋਲ ਗਏ, ਜਾ ਕੇ ਕਹਿੰਦੇ ਵੀ ਸਾਡੇ ਘਰੇ ਗੁਰੂ ਸਾਹਿਬ ਨੇ ਆਉਣਾ, ਵੀ ਜੋ ਸਾਡੀ ਬਣਦੀ ਮਜ਼ਦੂਰੀ ਇਹ ਤਾਂ ਦੇ ਹੀ ਦੇ, ਜੇ ਹੋ ਸਕਦਾ ਥੋੜ੍ਹੇ ਬਹੁਤ ਵੱਧ ਵੀ ਦੇ ਦੇ, ਸਾਡੀ ਅਗਲੇ ਸਮੇਂ ਚੋਂ ਕੱਢ ਲਈ ਭਾਈ। ਉਹਨੇ ਅਗਲੇ ਕੀ ਦੇਣੇ ਸੀ, ਐਡਵਾਂਸ ਕੀ ਦੇਣਾ ਸੀ, ਉਹ ਵੀ ਰੋਕ ਲਏ। ਦਿੰਨੇ ਆ ਕਰਦੇ ਆ, ਦਿੰਨੇ ਆ ਕਰਦੇ ਆ। ਉੱਧਰੋਂ ਦਿਨ ਨੇੜੇ ਆਉਂਦੇ ਜਾ ਰਹੇ ਆ, ਪ੍ਰਭ ਮਿਲਣੇ ਕਾ ਚਾਓ, ਉੱਧਰੋਂ ਪਰਮਾਤਮਾ ਨੂੰ ਮਿਲਣਾ, ਗੁਰੂ ਅਰਜਨ ਸਾਹਿਬ ਨੂੰ ਮਿਲਣ ਦਾ ਚਾਅ ਮਨ ਚ ਆ ਰਿਹਾ, ਗੁਰੂ ਨੇ ਆਉਣਾ, ਪਰ ਪੈਸੇ ਕੋਈ ਨਹੀਂ, ਤਿਆਰੀ ਕੋਈ ਨਹੀਂ ਹੋ ਰਹੀ। ਦਿਨ ਨਜ਼ਦੀਕ ਆਉਂਦੇ ਜਾ ਰਹੇ ਆ, ਆਖਰੀ ਦਿਨ ਤੱਕ ਵੀ ਆ ਗਏ। ਤੇ ਪਿਓ ਪੁੱਤਰ ਦੋਨੇ ਬੈਠੇ ਇਹ ਸਲਾਹ ਕਰ ਰਹੇ, ਕਹਿੰਦੇ ਦੁਕਾਨਦਾਰ ਆਪਾਂ ਨੂੰ ਕੋਈ ਉਧਾਰ ਨਹੀਂ ਦਿੰਦਾ, ਕਿਉਂਕਿ ਸਾਰਾ ਕੁਝ ਚੰਦੂ ਨੇ ਕਹਿ ਦਿੱਤਾ ਸੀ ਨਾ, ਕਿ ਉਹਨਾਂ ਨੇ ਕਹਿ ਦਿੱਤਾ ਸੀ ਕਿ ਇਹਨਾਂ ਨੂੰ ਕੋਈ ਭਾਈ ਅਸੀਂ ਇਹਨਾਂ ਦੇ ਸਿੱਖਾਂ ਦੀ ਬੇਇੱਜ਼ਤੀ ਕਰਾਉਣੀ ਹੈ, ਕਿ ਇਹਨਾਂ ਨੂੰ ਮਨਾ ਕਰਦੇ ਜਾਓ, ਮਨਾ ਕਰਦੇ ਜਾਓ। ਹੁਣ ਆਖਰੀ ਦਿਨ ਆ ਗਿਆ, ਕਹਿੰਦੇ ਕਿਉਂ ਨਾ ਫਿਰ ਆਪਾਂ ਐਂ ਕਰੀਏ ਕਿ ਹੱਕ ਤਾਂ ਸਾਡਾ ਹੀ ਹੈ ਨਾ, ਕਿ ਅਸੀਂ ਕਿਹੜਾ ਚੋਰੀ ਕਰਨ ਚੱਲੇ ਹਾਂ, ਜੇ ਉਹ ਪਿਆਰ ਨਾਲ ਸਾਡੀ ਤਨਖਾਹ ਸੈਲਰੀ ਦਿੰਦਾ, ਸਾਡੀ ਮਜ਼ਦੂਰੀ ਦਿੰਦਾ, ਚਲੋ ਫਿਰ ਅੱਜ ਰਾਤ ਨੂੰ ਫਿਰ ਉਹਦੇ ਘਰੇ ਜਾ ਕੇ ਨਾ ਸੰਨ ਲਾਈਏ, ਚੋਰੀ ਕਰੀਏ। ਜੇ ਕਹਿੰਦੇ ਘਿਓ ਸਿੱਧੀ ਉਂਗਲ ਨਾਲ ਨਿਕਲਿਆ ਟੇਢੀ ਕਰ ਲਓ, ਕਿ ਜਿੱਥੇ ਪਿਆਰ ਨਾਲ ਨਾ ਗੱਲ ਬਣੋ ਤੇ ਫਿਰ ਉਸ ਟਾਈਮ ਫਿਰ ਭਾਈ ਸ੍ਰੀ ਸਾਹਿਬ ਨਿਕਲ ਆਉਂਦੀ ਹੁੰਦੀ ਹੈ, ਇਹ ਗੱਲ ਹੋ ਜਾਂਦੀ ਹੈ ਨਾ। ਤੇ ਉਸ ਤਰ੍ਹਾਂ ਭਾਈ ਜੇ ਸਿੱਧੇ ਤਰੀਕੇ ਨਾਲ ਗੱਲ ਨਾ ਬਣੀ ਤੇ ਫਿਰ ਕਹਿੰਦੇ ਆਹ ਕੰਮ ਕਰਦੇ ਆ। ਤੇ ਛੱਤ ਦੇ ਉੱਤੇ ਚੜ੍ਹ ਕੇ ਛੱਤ ਦੇ ਵਿੱਚੋਂ ਮੋਹਰਾ ਕੀਤਾ, ਵਿੱਚ ਨਿਕਲਿਆ। ਜਦੋਂ ਪੁੱਤਰ ਥੱਲੇ ਗਿਆ, ਥੱਲੇ ਤਾਂ ਚਲਿਆ ਗਿਆ, ਸਾਰਾ ਧਨ ਦੌਲਤ ਫੜਾ ਦਿੱਤਾ, ਪਰ ਵਾਹਿਗੁਰੂ ਦੀ ਇੱਕ ਐਸੀ ਕਲਾ ਵਰਤੀ ਕਿ ਦੇਖੋ ਸਿੱਖ ਨੂੰ ਗੁਰੂ ਹੀ ਇਮਤਿਹਾਨ ਪਾਉਂਦਾ ਹੈ, ਕੋਈ ਹੋਰ ਨਹੀਂ ਪਾ ਸਕਦਾ। ਜੇ ਕਹੀਏ ਕਿ ਜਿਹੜੀਆਂ ਦੁੱਖ ਤਕਲੀਫਾਂ ਆਉਂਦੀਆਂ ਜਦੋਂ ਨਾ, ਉਦੋਂ ਸਮਝੋ ਕਿ ਰੱਬ ਤੁਹਾਡੇ ਨਜ਼ਦੀਕ ਹੀ ਹੈ। ਕਿ ਜਦੋਂ ਤੁਹਾਡੇ ਤੇ ਦੁੱਖ ਤਕਲੀਫਾਂ ਆਉਣ ਤਾਂ ਪਾਤਸ਼ਾਹ ਕਹਿੰਦੇ ਦੁੱਖ ਦਾਰੂ। ਆਪਾਂ ਤਾਂ ਦੁੱਖ ਦੇਖ ਕੇ ਘਬਰਾ ਜਾਂਦੇ ਹਾਂ, ਪਰ ਇਹ ਸਮਝਿਆ ਕਰੋ ਕਿ ਵਾਹਿਗੁਰੂ ਜਿਹੜਾ ਮੇਰੀ ਇਮਤਿਹਾਨ ਲੈਂਦਾ, ਹੁਣ ਇਸ ਇਮਤਿਹਾਨ 'ਚ ਮੈਂ ਪਾਸ ਹੋ ਕੇ ਆਪਣੀ ਪਦਵੀ ਉੱਚੀ ਕਰਨੀ, ਉਹਦੇ ਚਰਨਾਂ ਵੱਲ ਵਧਣਾ ਵੈ। ਦੁੱਖ ਆ ਰਹੇ ਨੇ ਤੇ ਸਮਝੋ ਤੁਹਾਡੇ ਕੋਲ ਪ੍ਰਮਾਤਮਾ ਦਾ ਜੋ ਘਰ ਦਾ ਰਸਤਾ ਹੈ ਉਹ ਨੇੜੇ ਹੁੰਦਾ ਜਾ ਰਿਹਾ ਹੈ। ਐਵੇਂ ਥੋੜ੍ਹੇ ਬੀਬੀ ਭਾਨੀ ਜੀ ਨੇ ਮੰਗ ਕੇ ਦੁੱਖ ਲਏ ਸੀ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਤੋਂ, ਆਪਣੇ ਪਿਤਾ ਤੋਂ। ਪਿਤਾ ਕਹਿ ਰਿਹਾ, ਮੰਗ ਧੀਏ, ਕੀ ਮੰਗਣਾ ਵਾ, ਤੇਰੀ ਸੇਵਾ ਤੋਂ ਖੁਸ਼। ਤੇ ਝੋਲੀ ਅੱਡ ਕੇ ਕਿਹਾ ਸੀ ਕਿ ਜਿਹੜੀ ਹੁਣ ਗੁਰਤਾ ਗੱਦੀ ਸੇਵਾਦਾਰਾਂ ਕੋਲ ਸੀ, ਇਹ ਹੁਣ ਘਰ ਦੀ ਘਰ 'ਚ ਰਹੇ। ਉਦੋਂ ਬਾਅਦ 'ਚ ਵੀ ਸੋਢੀ ਬੰਸ ਦਾ ਜੋ ਆਰੰਭਤਾ ਹੋਈ ਸੀ ਨਾ, ਵੀ ਸੋਢੀਆਂ ਕੋਲੇ ਇਹ ਗੱਦੀ ਰਹੀ ਤੇ ਦਸਵੇਂ ਪਾਤਸ਼ਾਹ ਤੱਕ ਸੋਢੀ ਰਹੇ ਨੇ ਸਾਰੇ ਭਾਈ। ਪਹਿਲਾਂ ਸੀ ਖੱਤਰੀ ਸੀ, ਤਰੈਣ ਸੀ, ਭੱਲੇ ਸੀ। ਉਸ ਤੋਂ ਬਾਅਦ ਚੱਲੀ ਪੀੜ੍ਹੀ ਸੋਢੀਆਂ, ਰੂਪ ਦਿਖਾਵਣ ਵਾਰੋ ਵਾਰ। ਤੇ ਪਾਤਸ਼ਾਹ ਕਹਿੰਦੇ, ਧੀਏ, 'ਚ ਤਾਂ ਦੁੱਖ ਹੀ ਬਹੁਤ ਨੇ। ਕਹਿੰਦੇ, ਨਹੀਂ ਪਿਤਾ ਜੀ, ਜੇ ਕੋਈ ਦੇਣਾ ਹੀ ਹੈ, ਤੁਸੀਂ ਆਪ ਹੀ ਕਿਹਾ ਮੰਗ ਕੀ ਧੀਏ ਮੰਗਣਾ, ਜੇ ਦੇਣਾ ਤਾਂ ਫਿਰ ਆਹੀ ਦੇ। ਤੇ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਇਹਨੂੰ ਪਤਾ ਨਹੀਂ ਹੈ ਕਿ ਇਹਦੇ ਮਗਰ ਦੁੱਖ ਕਿੰਨੇ ਆ। ਦੱਸ ਦਿੱਤਾ ਭਈ ਦੇਖ, ਤੇਰੇ ਪੁੱਤਰ ਨੂੰ ਤੱਤੀ ਤਵੀ ਤੇ ਬਹਿਣਾ, ਤੇਰੇ ਪੋਤਰੇ ਨੇ ਜੰਗ ਜੁਗਤਾਂ ਦੇ ਵਿੱਚ ਲੜਨਾ, ਅੱਗੇ ਤੇਰੇ ਪੋਤਰੇ ਦਾ ਅੱਗੇ ਇਸ ਤਰ੍ਹਾਂ ਸੀਸ ਕਲਮ ਹੋਣਾ, ਅੱਗੇ ਤੇਰੇ ਪੜਪੋਤਿਆਂ ਦਾ ਹਾਲ ਹੋਣਾ, ਅੱਗੇ ਦੀ ਅੱਗੇ ਸਾਰਾ ਭਾਵ ਛੋਟੇ ਸਾਹਿਬਜ਼ਾਦਿਆਂ ਤੱਕ ਸਾਰੀ ਜੋ ਵੀ ਘਟਨਾ ਵਾਪਰੀ ਹੈ, ਜੋ ਵੀ ਇਤਿਹਾਸ ਬਣੇ ਹੈ, ਜੋ ਸਰਵਣ ਕਰਦੇ ਹਾਂ ਆਪਾਂ, ਇਹ ਸਾਰਾ ਹੀ ਦੱਸ ਦਿੱਤਾ, ਸਾਰਾ ਦਿਖਾ ਦਿੱਤਾ। ਅੰਦਰ ਰੀਝ ਚੱਲ ਪਈ ਬੀਬੀ ਭਾਨੀ ਜੀ ਦੇ। ਕਹਿੰਦੇ, ਧੀਏ, ਇੰਨੇ ਦੁੱਖ ਮਿਲਣੇ ਆ ਜਿਹਨੇ ਆ ਗੱਦੀ ਤੇ ਆ ਕੇ ਬਹਿਣਾ ਅੱਗੇ। ਇਹ ਗੱਦੀਆਂ ਕੋਈ ਸੌਖੀਆਂ ਨਹੀਂ ਹੈ ਕਿ ਇਸ ਗੱਦੀਆਂ ਤੇ ਬਹਿਣ ਵਾਲਿਆਂ ਨੂੰ ਇੰਨਾ ਦੁੱਖ ਮਿਲਣਾ। ਆਪਾਂ ਤਾਂ ਗੱਦੀਆਂ ਲੈਂਦੇ ਹਾਂ ਸੁੱਖ ਮਾਣ ਦੀ ਖਾਤਰ ਕਿ ਆਪਾਂ ਤਾਂ